ਜਿੱਥੇ ਲੋਕਾਂ ਨੂੰ ਪੰਜਾਬ ਦੇ ਲੋਕ ਬੜੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਆ ਉਥੇ ਸੁਖਬੀਰ ਸਿੰਘ ਬਾਦਲਵਰਗਿਆ ਕੋਲੋਂ ਇੱਕ ਨਾਰਾ ਦਿੱਤਾ ਜਾਂਦਾ ਸੀ ਵੀ ਕੁੰਡੀ ਲਾ ਲਓ ਤੁਸੀਂ ਬਿਜਲੀ ਦੀ ਲੋਕਾਂ ਨੂੰ ਚੋਰ ਬਣਾਇਆ ਜਾਂਦਾ ਸੀ ਤਾਂ ਜੋ ਕਿ ਬਾਅਦ ਵਿੱਚ ਉਹਨਾਂ ਦੇ ਨਾਂ ਤੇ ਟੈਲੀਫੋਨ ਕਰਕੇ ਉਹਨਾਂ ਤੇ ਲੱਤ ਰੱਖੀ ਜਾਵੇ ਅਸੀਂ ਤੁਹਾਡਾ ਕੰਮ ਕਰਵਾਇਆ ਸਰਦਾਰ ਭਗਵੰਤ ਸਿੰਘ ਮਾਨਹੋਰਾ ਨੇ ਇਸ ਗੱਲ ਦਾ ਯਾਬ ਵੀ ਵੜਤਾ ਕਿ ਘਰ ਦੀ ਲੋੜ ਹੈ 600 ਯੂਨਟ ਨਾਲ ਤੁਸੀਂ ਸਾਰੇ ਇੱਕ ਘਰ ਦੀ ਬਿਜਲੀ ਪੂਰੀ ਕਰ ਸਕਦੇ ਹਾਂ ਤੇ ਉਹ ਜਿਹੜੇ ਪੈਸੇ ਬਚਦੇ ਆ ਜਿਹੜਾ 5000 ਰੁਪਿਆ ਬਣਦਾ ਕਿਸੇ ਦਾ 4000 ਵੀ ਹੋ ਸਕਦਾ ਉਹ 25 ਤੋਂ 30000 ਰੁਪਿਆ ਸੀ ਆਪਣੀ ਘਰ ਦੀ ਕਬੀਲਦਾਰੀ ਚ ਲੋੜ ਤੇਲ ਤੋਂ ਲੈ ਕੇ ਬੱਚਿਆਂ ਦੀਆਂ ਵਰਦੀਆਂ ਫੀਸਾਂ ਬਹੁਤ ਸਾਰਾਂ ਥਾਵਾਂ ਤੇ ਕੰਮ ਆਉਂਦਾ ਔਰ ਅਸੀਂ ਬੇਫਿਕਰੀ ਨਾਲ ਆਪਣੀ ਬਿਜਲੀ ਬਾਲਦੇ ਆਂ ਅੰਗਰੇਜ਼ਾਂ ਵੇਲੇ ਕਿਸੇ ਨੇ ਲੋਕਾਂ ਨੇ ਸੁਣੀਆਂ ਹੋਣੀਆਂ ਅੰਗਰੇਜ਼ ਨੇ ਨਹਿਰ ਕੱਢਤੀ ਇਹ ਪੰਜਾਬ ਦਾ ਪੁੱਤ ਹੈ ਭਗਵੰਤ ਮਾਨ ਜਿਹੜੀਆਂ ਐਸੇ ਸਰਕਾਰ ਚ ਦੋ ਨਹਿਰਾਂ ਇੱਕ ਦੁਆਬੇ ਦੇ ਲੋਕਾਂ ਲਈ ਜਿਨ੍ਹਾਂ ਨੂੰ 80 ਹਜ਼ਾਰ ਏਕੜ ਦੀ ਸਿੰਚਾਈ ਹੋਣੀ ਹੈ ਔਰ ਸਸੇ ਪੰਜਾਬ ਦੇ ਮਾਲਵੇ ਵਾਲੇ ਖਾਰੇ ਪਾਣੀ ਨਾ ਲਾ ਸਕਦੇ ਸਾਰਾ ਛੱਡ ਸਕਦੇ ਸਾਂ ਉਹਨਾਂ ਨੂੰ ਖੇਤਾਂ ਨੂੰ ਸਿੰਜਣ ਦੇ ਵਾਰੀ ਜਿਹਦੇ ਲਈ ਪਾਉਣੇ 2 ਲੱਖ ਜਿਹੜਾ ਏਕੜ ਹੈ ਉਹ ਪਾਣੀ ਨਾਲ ਸਿੰਜਿਆ ਜਾਣਾ ਹੈ ਬਹੁਤ ਵੱਡੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਪੁੱਤ ਦੀ ਦੇਣ ਹੈ ਬਿਨਾ ਪੈਸੇ ਜੋ ਵੀ ਕਦੇ ਨੌਕਰੀਆਂ ਮਿਲਦੀਆਂ ਸਨ ਜਾਂ ਤਾਂ ਰਿਸ਼ਤੇਦਾਰ ਵੱਡੇ ਵੱਡੇ ਅਫਸਰ ਹੁੰਦੇ ਜਾਂ ਮਾਮੇ ਭਾਣ ਜੇ ਮਾਸਟਰ ਫੁੱਪੜੋ ਦੇ ਵਿੱਚ ਵਜ਼ੀਰ ਹੋਣ ਜਾਂ ਐਮਐਲਏ ਤਾਂ ਗੱਲ ਬਣਦੀ ਸੀ ਪੁਰਾਣੀਆਂ ਸਰਕਾਰਾਂ ਨੇ ਬਹੁਤ ਕੁਝ ਕਹਿਣ ਦੀਆਂ ਗੱਲਾਂ ਕੀਤੀਆਂ ਪਰ ਤੁਹਾਡੇ ਸਾਹਮਣੇ ਇਹ ਸ਼ੀਸ਼ਾ ਕਿ ਜਿਹੜੀਆਂ ਜਾਇਦਾਦਾਂ ਕਹਿਣੇ ਦਿੱਤੀਆਂ ਜਾਂਦੀਆਂ ਸੀ ਮਾਰਕਫੈਡ ਵਰਗੇ ادارے ਜਿਹੜੇ ਮੁਨਾਫਿਚ ਸੀ ਜਿਹੜੇ ਮੰਡੀ ਬੋਰਡ ਵਰਗੇ ਅਤੇ ਇਸੇ ਦੇ ਨਾਲ ਹੀ ਹੋਰ ਸਰਕਾਰੀ ਥਾਵਾਂ ਬੱਸ ਅੱਡੇ ਗਹਿਣੇ ਕਰਕੇ ਕਰਜ਼ੇ ਲੈ ਕੇ ਪੰਜਾਬ ਨੂੰ ਤਬਾਹ ਕੀਤਾ ਉਥੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੁਹਾਡੀ ਅਗਵਾਈ 'ਚ ਤੁਹਾਡੀ ਸਿਆਣਪ ਦੇ ਸਦਕਾ ਅੱਗੇ ਸਰਕਾਰਾਂ ਮੇਚ ਦਿੰਦੀਆਂ ਸੀ ਗਹਿਣੇ ਦਿੰਦੀਆਂ ਸੀ ਤੁਸੀਂ ਇੱਕ ਥਰਮਲ ਪਲਾਂਟ ਜਿਹੜਾ ਗੋਵਿੰਦਵਾਲ ਸਾਹਿਬ ਦਾ ਜੀ ਦਾ ਨਾਮ ਸ੍ਰੀ ਗੁਰੂ ਅਮਰਦਾਸ ਸਾਹਿਬ ਤੇ ਰੱਖਿਆ ਹੈ ਇਹ ਸਰਕਾਰ ਦਾ ਬਹੁਤ ਵੱਡਾ ਮੀਲ ਪੱਥਰ ਹੈ ਤੇ ਚੰਗੀ ਸ਼ੁਰੂਆਤ ਹੈ ਬਠਿੰਡਾ ਤੋਂ ਬਾਦਲਾਂ ਨੂੰ ਉਹਨਾਂ ਦੇ ਘੜਚ ਹਰਾਉਣ ਵਾਲੇ ਬਠਿੰਡਾ ਦੀ ਪਸੰਦ ਗੁਰਮੀਤ ਸਿੰਘ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਲੋੜ ਧਰਵਾਦੀ ਆ ਆਮ ਆਦਮੀ ਪਾਰਟੀ ਦੇ ਕੌਮੀ ਕੰਮੀਨਰ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਸਾਰੇ ਹੀ ਲੀਡਰਸ਼ਿਪ ਜਿਨ੍ਹਾਂ ਨੇ ਬਹੁਤ ਵੱਡਾ ਵਿਸ਼ਵਾਸ ਕਰਕੇ ਮੈਨੂੰ ਬ੍ਰਿੰਡਾ ਲੋਕ ਸਭਾ ਹਲਕੇ ਤੋਂ ਆਪਣਾ ਉਮੀਦਵਾਰ ਬਣਾ ਕੇ ਜ਼ਿੰਮੇਵਾਰੀ ਦਿੱਤੀ ਹੈ ਮੈਂ ਅੱਜ ਸਾਰਿਆਂ ਦਾ ਹੀ ਜੋ ਇੱਥੇ ਤੁਸੀਂ ਪੈਣਪਰਾ ਇਕੱਤਰ ਹੋਏ ਹੋ ਧੰਨਵਾਦੀ ਵੀ ਆ ਤੇ ਤੋਂ ਤੋਂ ਸਾਰਿਆਂ ਤੋਂ ਅਸ਼ੀਰਵਾਦ ਵੀ ਮੰਗਦਾ ਕਿ ਇਹ ਚੋਣਾ ਇਹ ਇਲੈਕਸ਼ਨ ਇਕੱਲੇ ਕਹਿਰੇ ਆਦਮੀ ਦੇ ਨਹੀਂ ਹੋਇਆ ਕਰਦੇ ਸਾਰੀ ਹੀ ਪਾਰਟੀ ਤੇ ਵਲੰਟੀਅਰ ਨਾਲ ਲੈ ਸਾਥੀ ਪੈਣਪਰਾ ਉਸ ਨੂੰ ਸਾਹਮਦੇ ਤੇ ਬਹੁਤ ਵੱਡਾ ਹਿੱਸਾ ਪਾਉਂਦੇ ਐ ਮੈਂ ਤੁਹਾਡੇ ਸਾਰਿਆਂ ਤੇ ਆਸ ਉਮੀਦ ਰੱਖਦਾ ਕਿ ਜਿੱਥੇ-ਜਿੱਥੇ ਤੁਹਾਡੀ ਡਿਊਟੀ ਆ ਉੱਥੇ ਤਾਂ ਤੁਸੀਂ ਨਿਭਾ ਹੀ ਰਹੇ ਹੋ ਜਿੱਥੇ ਵੀ ਪੰਜਾਬ 'ਚ ਹੋਰ ਥਾਵਾਂ ਤੇ ਆਪਣਾ ਕੋਈ ਰਿਸ਼ਤਾ ਕੋਈ ਰਿਸ਼ਤੇਦਾਰੀ ਕੋਈ ਸੱਜਣਚਾਰੀ ਕਿਸੇ ਤਰ੍ਹਾਂ ਦਾ ਵੀ ਸੰਬੰਧ ਹੈ ਉੱਥੋਂ ਤੱਕ ਇਹ ਸੱਚ ਦਾ ਸਨੇਹਾ ਪਚਾ ਕੇ ਕਿ ਪੰਜਾਬ ਦੀ ਤੇ ਇਹ ਹਮੇਸ਼ਾ ਹੀ ਸਤਕਾਰਯੋਗ ਮੇਰੇ ਭੈਣ ਭਰਾਓ ਸਨਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਕਦੋਂ ਤੋਂ ਆਪਾਂ ਸੁਣਦੇ ਆਉਨੇ ਆ ਜੰਗ ਹਿੰਦ ਤੇ ਪੰਜਾਬ ਦਾ ਹੋਣ ਲੱਗਾ ਇਹ ਸਾਡੀ ਪੰਜਾਬ ਵਾਸੀਆਂ ਦੀ ਹਮੇਸ਼ਾ ਸੈਂਟਰ ਦੇ ਲੋਕ ਆ ਨੇ ਜਿਹੜੇ ਉਹ ਤੱਕਾ ਹੀ ਕਰਦੇ ਆਏ ਉਸ ਤੱਕੇ ਨੂੰ ਪੰਜਾਬ ਦੇ ਇਨਕਲਾਬੀ ਲੋਕ ਲੋਕ ਰੋਕਦੇ ਆਏ ਐ ਇਸ ਵਾਰੀ ਵੀ ਤੁਹਾਡਾ 2 ਸਾਲਾਂ ਦਾ ਸਰਕਾਰ ਦਾ ਲੋਕਾਂ ਦੇ ਨਾਲ ਬਹੁਤ ਵੱਡਾ ਪਿਆਰ ਬਣਿਆ ਵੱਡਾ ਜਿਹੜਾ ਕਦੇ ਵੀ ਕਿਸੇ ਨੇ ਦੇਖਿਆ ਨਹੀਂ ਪਾਰਦਰਸ਼ੀ ਤੇ ਇਮਾਨਦਾਰੀ ਨਾਲ ਬਿਨਾ ਪੈਸਿਆਂ 'ਚੋ ਵੀ ਕਦੇ ਨੌਕਰੀਆਂ ਮਿਲਦੀਆਂ ਸਨ ਜਾਂ ਤਾਂ ਰਿਸ਼ਤੇਦਾਰ ਵੱਡੇ ਵੱਡੇ ਅਫਸਰ ਹੁੰਦੇ ਜਾਂ ਮਾਮੇ ਭਾਣ ਜੀ ਮਾਸਟਰ ਫੁੱਪੜੋ ਦੇ ਵਿੱਚ ਵਜ਼ੀਰ ਹੋਣਾ ਜਾਂ ਐਮ.ਐਲ.ਏ. ਤਾਂ ਗੱਲ ਬਣਦੀ ਸੀ। ਔਰ ਜਿੱਥੇ ਲੋਕਾਂ ਨੂੰ ਪੰਜਾਬ ਦੇ ਲੋਕ ਬੜੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਆ। ਉਥੇ ਸੁਖਬੀਰ ਸਿੰਘ ਬਾਦਲ ਵਰਗਿਆਂ ਕੋਲ ਇੱਕ ਨਾਰਾ ਦਿੱਤਾ ਜਾਂਦਾ ਸੀ ਵੀ ਕੁੰਡੀ ਲਾ ਲਓ ਤੁਸੀਂ ਬਿਜਲੀ ਦੀ। ਲੋਕਾਂ ਨੂੰ ਚੋਰ ਬੜਾਇਆ ਜਾਂਦਾ ਸੀ। ਤਾਂ ਜੋ ਕਿ ਬਾਅਦ ਵਿੱਚ ਉਹਨਾਂ ਦੇ ਨਾਂ ਤੇ ਟੈਲੀਫੋਨ ਕਰਕੇ ਉਹਨਾਂ ਦੇ ਲੱਤ ਰੱਖੀ ਜਾਵੇ ਅਸੀਂ ਤੁਹਾਡਾ ਕੰਮ ਕਰਵਾਇਆ ਹੈ। ਸਰਦਾਰ ਭਗਵੰਤ ਸਿੰਘ ਮਾਨਹੋਰਾ ਨੇ ਇਸ ਗੱਲ ਦਾ ਯਾਬ ਵੀ ਵੜਦਾ ਕਿ ਘਰ ਦੀ ਲੋੜ ਹੈ 600 ਯੂਨਟ ਨਾਲ ਸਹੀ ਸਾਰੇ ਇੱਕ ਘਰ ਦੀ ਬਿਜਲੀ ਪੂਰੀ ਕਰ ਸਕਦੇ ਆ ਤੇ ਉਹ ਜਿਹੜੇ ਪੈਸੇ ਬਚਦੇ ਆ ਜਿਹੜਾ 5000 ਰੁਪਿਆ ਬਣਦਾ ਕਿਸੇ ਦਾ 4000 ਵੀ ਹੋ ਸਕਦਾ ਉਹ 25 ਤੋਂ 30000 ਰੁਪਿਆ ਸੀ ਆਪਣੇ ਘਰ ਦੀ ਕਬੀਲਦਾਰੀ ਚ ਲੋੜ ਤੇਲ ਤੋਂ ਲੈ ਕੇ ਬੱਚਿਆਂ ਦੀਆਂ ਵਰਦੀਆਂ ਫੀਸਾਂ ਬਹੁਤ ਸਾਰਾਂ ਤੇ ਥਾਵਾਂ ਤੇ ਕੰਮ ਆਉਂਦਾ ਔਰ ਅਸੀਂ ਬੇਫਿਕਰੀ ਨਾਲ ਆਪਣੀ ਬਿਜਲੀ ਬਾਲਦੇ ਆ ਪ੍ਰਾਣੀਆਂ ਸਰਕਾਰਾਂ ਨੇ ਬਹੁਤ ਕੁਝ ਕਹਿਣ ਦੀਆਂ ਗੱਲਾਂ ਕੀਤੀਆਂ ਪਰ ਤੁਹਾਡੇ ਸਾਹਮਣੇ ਇਹ ਸ਼ੀਸ਼ਾ ਕਿ ਜਿਹੜੀਆਂ ਜਾਇਦਾਦਾਂ ਗਹਿਣੇ ਦਿੱਤੀਆਂ ਜਾਂਦੀਆਂ ਸੀ ਮਾਰਕਫੈਡ ਵਰਗੇ ادارے ਜਿਹੜੇ ਮੁਲਾਫਿਚ ਸੀ ਜਿਹੜੇ ਮੰਡੀ ਬੋਰਡ ਵਰਗੇ ਅਤੇ ਇਸੇ ਦੇ ਨਾਲ ਹੀ ਹੋਰ ਸਰਕਾਰੀ ਥਾਵਾਂ ਬਸ ੱਡੇ ਗਹਿਣੇ ਕਰਕੇ ਕਰਜ਼ੇ ਲੈ ਕੇ ਪੰਜਾਬ ਨੂੰ ਤਬਾਹ ਕੀਤਾ ਉਥੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੁਹਾਡੀ ਅਗਵਾਈ 'ਚ ਤੁਹਾਡੀ ਸਿਆਣਪ ਦੇ ਸਦਕਾ ਅੱਗੇ ਸਰਕਾਰਾਂ ਵੇਚਦੀਆਂ ਸੀ ਗਹਿਣੇ ਦਿੰਦੀਆਂ ਸੀ ਤੁਸੀਂ ਇੱਕ ਥਰਮਲ ਪਲਾਂਟ ਜਿਹੜਾ ਗੋਵਿੰਦਵਾਲ ਸਾਹਿਬ ਦਾ ਜੀ ਦਾ ਨਾਮ ਸ੍ਰੀ ਗੁਰੂ ਅਮਰਦਾਸ ਸਾਹਿਬ ਤੇ ਰੱਖਿਆ ਇਹ ਸਰਕਾਰ ਦਾ ਬਹੁਤ ਵੱਡਾ ਮੀਲ ਪੱਥਰ ਹੈ ਤੇ ਚੰਗੀ ਸ਼ੁਰੂਆਤ ਹੈ ਤੇ ਇਹਦੇ ਨਾਲ ਹੀ ਅੰਗਰੇਜ਼ਾਂ ਵੇਲੇ ਕਿਸੇ ਨੇ ਲੋਕਾਂ ਨੇ ਸੁਣੀਆਂ ਹੋਣੀਆਂ ਅੰਗਰੇਜ਼ ਨੇ ਨਹਿਰ ਕੱਢਤੀ ਇਹ ਪੰਜਾਬ ਦਾ ਪੁੱਤ ਹੈ ਭਗਵੰਤ ਮਾਨ ਜਿਹੜੀਆਂ ਐਸੇ ਸਰਕਾਰ ਚ ਦੋ ਨਹਿਰਾਂ ਇੱਕ ਦੁਆਬੇ ਦੇ ਲੋਕਾਂ ਲਈ ਜਿਨ੍ਹਾਂ ਨੂੰ 80 ਹਜ਼ਾਰ ਏਕੜ ਦੀ ਸਿੰਚਾਈ ਹੋਣੀ ਹੈ। ਔਰ ਸਸੇ ਪੰਜਾਬ ਦੇ ਮਾਲਵੇ ਵਾਲੇ ਖਾਰੇ ਪਾਣੀ ਨਾਲ ਲਾ ਸਕਦੇ ਸਾਰਾ ਛੱਡ ਸਕਦੇ ਸਾਂ। ਉਹਨਾਂ ਨੂੰ ਖੇਤਾਂ ਨੂੰ ਸਿੰਜਣ ਦੇ ਵਾਲੀ ਜਿਹਦੇ ਲਈ ਪੌਣੇ 2 ਲੱਖ ਜਿਹੜਾ ਏਕੜ ਹੈ ਉਹ ਪਾਣੀ ਨਾਲ ਸਿੰਜਿਆ ਜਾਣਾ ਹੈ। ਬਹੁਤ ਵੱਡੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਪੁੱਤ ਦੀ ਦੇਣ ਹੈ। ਅੱਜ ਪੰਜਾਬ ਫੇਰ ਤੁਹਾਡੇ ਵੱਲ ਵੇਖ ਰਿਹਾ ਹੈ। ਤੁਸੀਂ ਨਵੀਂ ਪਲਾਂਗ ਪੱਤਰ ਰਹੇ ਹੋ 13 ਦੇ 13 ਲੋਕ ਸਭਾ ਦੇ ਮੈਂਬਰ ਭਗਵੰਤ ਮਾਨ ਹੋਣਗੇ ਇਹਨੇ ਮੈਂ ਸ਼ਬਦਾ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਸਾਰੇ ਹੀ ਬਹੁਤ ਸਤਿਕਾਰਯੋਗ ਇਨਕਲਾਬ ਬੋਲੇ ਸੋ ਨਿਹਾਲ ਆਮ ਆਦਮੀ ਪਾਰਟੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ